ਅਹੀ ਕਹਿਣਾ ਚਾਹਾਂਗੀ ਕਿ ਗੁਰਦੁਆਰਾ ਤੁਹਾਡੇ ਕੱਲੇ ਦਾ ਨਹੀਂ ਹੈ ਗੁਰਦੁਆਰਾ ਇਜ਼ ਨਾਟ ਯੋਰ ਪਰਸਨਲ ਪ੍ਰੋਪਰਟੀ ਉਪਰੋਂ ਤੁਸੀਂ ਮੈਨੂੰ ਬੋਲ ਰਹੇ ਹੋ ਕਿ ਤੂੰ ਜਾਣਦੀ ਨਹੀਂ ਐ ਮੈਂ ਕੌਣ ਆ ਮੇਰੀ ਪਾਵਰ ਕੀ ਐ ਮੈਂ ਕੀ ਕਰ ਸਕਦਾ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸੰਗਤ ਜੀ ਸਾਨੂੰ ਨਹੀਂ ਪਤਾ ਕਿ ਅਸੀਂ ਇਸ ਗੱਲ ਨੂੰ ਕਿੱਥੋਂ ਸ਼ੁਰੂ ਕਰੀਏ ਕਿੱਥੋਂ ਖਤਮ ਕਰੀਏ ਅਸੀਂ ਇਹ ਵੀਡੀਓ ਨਹੀਂ ਸੀ ਬਣਾਉਣਾ ਚਾਹਦੇ ਪਰ ਪਿੱਛੇ ਕੁਝ ਸਮੇਂ ਤੋਂ ਜੋ ਗੱਲਾਂ ਚੱਲਦੀਆਂ ਆ ਰਹੀਆਂ ਨੇ ਅਸੀਂ ਕਾਫੀ ਟਾਈਮ ਤੋਂ ਇਹਨਾਂ ਗੱਲਾਂ ਨੂੰ ਇਗਨੋਰ ਕਰਦੇ ਆ ਰਹੇ ਸੀ ਪਰ ਜਦੋਂ ਸਾਨੂੰ ਦਿਖਾਈ ਦੇ ਰਿਹਾ ਅੱਜ ਕਿ ਹੱਦ ਪਾਰ ਹੋ ਚੁੱਕੀ ਹੈ ਮਜਬੂਰਨ ਸਾਨੂੰ ਅੱਜ ਇਹ ਵੀਡੀਓ ਬਣਾਣੀ ਪੈ ਰਹੀ ਹੈ ਆਪ ਸਾਰਿਆਂ ਸੰਗਤਾਂ ਨੂੰ ਪਤਾ ਹੋਵੇਗਾ ਕਿ ਕੁਝ ਸਮੇਂ ਪਹਿਲਾਂ ਅਸੀਂ ਇੱਕ ਵੀਡੀਓ ਪਾਈ ਸੀ ਜਿਦੇ ਚ ਅਸੀਂ ਦੱਸਿਆ ਸੀ ਕਿ ਮਲੇਸ਼ੀਆ ਤੋਂ ਤਿੰਨ 에ਅਰ ਹੋਸਟੈਸ ਗੁਰਦੁਆਰਾ ਬੰਗਲਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਇਆ ਸਨ ਉਨ੍ਹਾਂ ਦੇ ਵਿੱਚੋਂ ਇੱਕ ਕੁੜੀ ਮੁਸਲਿਮ ਸੀ ਸੇਵਾਦਾਰਾਂ ਨੇ ਉਸ ਕੁੜੀ ਦੇ ਨਾਲ ਇੰਨੀ ਬਦਤਮੀਜ਼ੀ ਦੇ ਨਾਲ ਗੱਲ ਕੀਤੀ ਉਸ ਕੁੜੀ ਨੂੰ ਇੰਡੀਆ ਦੀ ਕੋਈ ਲੈਂਗੁਏਜ ਨਹੀਂ ਆਂਦੀ ਉਹ ਵਿਦੇਸ਼ੀਨ ਕੁੜੀ ਉਹਨੂੰ ਕੁਝ ਸਮਝ ਨਾ ਆਵੇ ਸੇਵਾਦਾਰਾਂ ਨੇ ਇੰਨੀ ਬਦਤਮੀਜ਼ੀ ਦੇ ਨਾਲ ਉਹਦੇ ਨਾਲ ਗੱਲ ਕਰਕੇ ਕਿ ਨਹੀਂ ਨਹੀਂ ਇੱਥੇ ਫੋਟੋ ਨਹੀਂ ਲੈ ਸਕਦੇ ਆ ਨਹੀਂ ਕਰ ਸਕਦੇ ਉਹ ਨਹੀਂ ਕਰ ਸਕਦੇ ਉਹ ਕੁੜੀ ਇੰਨੀ ਡਰ ਗਈ ਉਹ ਕੋਈ ਆਪਣੀ ਸੈਲਫੀ ਵੀ ਨਹੀਂ ਸੀ ਕਲਿੱਕ ਕਰ ਰਹੀ ਉਹ ਸਿਰਫ ਗੁਰਦੁਆਰਾ ਬੰਗਲਾ ਸਾਹਿਬ ਦੀ ਇੱਕ ਤਸਵੀਰ ਖਿੱਚ ਰਹੀ ਸੀ ਸੇਵਾਦਾਰਾ ਨੇ ਇੰਨੀ ਬੱਤਮੀਜ਼ੀ ਦੇ ਨਾਲ ਉਸ ਕੁੜੀ ਦੇ ਨਾਲ ਗੱਲ ਕਰਕੇ ਉਸ ਕੁੜੀ ਨੂੰ ਡਰਾ ਦਿੱਤਾ। ਔਰ ਉਸ ਕੁੜੀ ਨੇ ਇੱਕੋ ਗੱਲ ਬੋਲੀ ਕਿ ਮੈਨੂੰ ਗੁਰੂ ਘਰ ਆਣ ਤੋਂ ਡਰ ਲੱਗਦਾ ਹੈ। ਸੰਗਤ ਜੀ ਇਹ ਵੀਡੀਓ ਪੈਣ ਤੋਂ ਬਾਅਦ ਸਾਨੂੰ ਤੁਹਾਡੀਆਂ ਸੰਗਤਾਂ ਦਾ ਇੰਨਾ ਪੋਜ਼ਿਟਿਵ ਰਿਸਪੌਂਸ ਮਿਲਿਆ। ਤੁਸੀਂ ਸਾਰਿਆਂ ਨੇ ਉਸ ਮੁਸਲਮਾਨ ਨੂੰ ਕੁੜੀ ਦੇ ਦਿਲ ਦਾ ਦਰਦ ਸਮਝਿਆ ਕਿਉਂਕਿ ਸਾਥ ਸੰਗਤ ਜੀ ਇਹ ਅੱਜ ਦੀ ਸੱਚਾਈ ਹੈ ਜਿੰਨਾ ਪਿਆਰ ਸਾਡੇ ਆਪਣੇ ਲੋਕ ਹੀ ਆਪਣੇ ਧਰਮ ਨੂੰ ਨਹੀਂ ਕਰਦੇ ਉਤੋਂ ਵੱਧ ਸਤਕਾਰ ਉਤੋਂ ਵੱਧ ਪਿਆਰ ਦੂਜੇ ਧਰਮਾਂ ਦੇ ਆ ਕੇ ਸਾਡੇ ਧਰਮ ਨੂੰ ਕਰਦੇ ਨੇ ਤੁਸੀਂ ਸਾਰਿਆਂ ਨੇ ਉਸ ਮੁਸਲਮਾਨ ਕੁੜੀ ਦੇ ਦਿਲ ਦਾ ਦਰਦ ਸਮਝਿਆ ਕਿ ਸੇਵਾਦਾਰਾਂ ਨੇ ਉਸ ਕੁੜੀ ਦੇ ਨਾਲ ਗਲਤ ਕੀਤਾ ਉਹਨਾਂ ਨੂੰ ਇਦਾਂ ਨਹੀਂ ਸੀ ਬੋਲਣਾ ਚਾਹੀਦਾ ਸਾਥ ਸੰਗਤ ਜੀ ਪਰ ਇਹ ਵੀਡੀਓ ਪੈਣ ਤੋਂ ਬਾਅਦ ਅੱਜ ਤੋਂ ਤਕਰੀਬਨ 2 2.5 ਹਫ਼ਤੇ ਪਹਿਲੇ ਸਾਡਾ ਸਮਾਗਮ ਚੱਲ ਰਿਹਾ ਸੀ ਗੁਰਦੁਆਰਾ ਮੁਖਰਜੀ ਪਾਰਕ ਵਿਖੇ ਅਸੀਂ ਸੰਗਤਾਂ ਨੂੰ ਮਿਲ ਰਹੇ ਸੀ ਲੰਗਰ ਛਕ ਰਹੇ ਸੀ ਮੈਨੂੰ ਰਣਜੀਤ ਸਿੰਘ ਜੀ ਹੈੱਡ ਗ੍ਰੰਥੀ ਗੁਰਦੁਆਰਾ ਬੰਗਲਾ ਸਾਹਿਬ ਉਹਨਾਂ ਦਾ ਫੋਨ ਆਂਦਾ ਹੈ ਮੈਨੂੰ ਕਹਿੰਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਕਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿੰਦੇ ਤੁਸੀਂ ਇਹ ਕੀ ਵੀਡੀਓ ਬਣਾ ਕੇ ਪਾਈ ਹੈ ਕਿ ਸੰਗਤਾਂ ਨੂੰ ਗੁਰਦੁਆਰਾ ਬੰਗਲਾ ਸਾਹਿਬ ਨਹੀਂ ਜਾਣਾ ਚਾਹੀਦਾ ਮੈਂ ਕਿਹਾ ਵੀਰ ਜੀ ਮੈਂ ਐਗਲ ਕਦੋਂ ਬੋਲੀਏ ਕਿ ਸੰਗਤਾਂ ਨੂੰ ਗੁਰਦੁਆਰਾ ਬੰਗਲਾ ਸਾਹਿਬ ਨਹੀਂ ਜਾਣਾ ਚਾਹੀਦਾ ਕਹਿੰਦੇ ਨਹੀਂ ਤੁਸੀਂ ਗੁਰਦੁਆਰਾ ਬੰਗਲਾ ਸਾਹਿਬ ਦੀ ਬਦਬੀ ਕਰ ਰਹੇ ਹੋ ਤੁਸੀਂ ਇਹ ਕਹਿ ਰਹੇ ਹੋ ਕਿ ਮੈਨੂੰ ਗੁਰੂ ਦੇ ਘਰ ਦੇ ਵਿੱਚ ਆਉਣ ਤੋਂ ਡਰ ਲੱਗਦਾ ਹੈ ਮੈਂ ਕਿਹਾ ਪਾਈ ਸਾਹਿਬ ਤੁਸੀਂ ਪਹਿਲਾਂ ਵੀਡੀਓ ਨੂੰ ਪੂਰਾ ਸੁਣੋ ਕਿ ਉਸ ਮੁਸਲਮਾਨ ਕੁੜੀ ਦੇ ਨਾਲ ਤੁਹਾਡੇ ਸੇਵਾਦਾਰਾਂ ਨੇ ਬਤਮੀਜ਼ੀ ਦੇ ਨਾਲ ਗੱਲ ਕੀਤੀ ਅੱਗੋਂ ਰਣਜੀਤ ਸਿੰਘ ਜੀ ਕਹਿੰਦੇ ਨੇ ਨਹੀਂ ਨਹੀਂ ਮੇਰਾ ਸਟਾਫ ਜਿੰਨਾ ਵੀ ਹੈ ਉਹ ਇੰਨਾ ਪੜਿਆ ਲਿਖਿਆ ਹੋਇਆ ਨਹੀਂ ਹੈ ਮੈਂ ਕਿਹਾ ਪਾਈ ਸਾਹਿਬ ਪੜੇ ਲਿਖੇ ਦੀ ਗੱਲ ਅਲੱਗ ਹੁੰਦੀ ਹੈ ਕਿ ਇਨਸਾਨੀਅਤ ਤੇ ਹੁੰਦੀ ਹੈ ਸਾਰਿਆਂ 'ਚ ਕਟੋ-ਕਟ ਇਹ ਤਾਂ ਦਿਖਾਈ ਦਿੰਦਾ ਹੈ ਕਿ ਤੁਸੀਂ ਆਪਣੇ ਇੰਡੀਅਨਸ ਦੇ ਨਾਲ ਜਿਸ ਤਰ੍ਹਾਂ ਬਿਹੇਵ ਕਰਦੇ ਹੋ ਕਟੋ-ਕਟ ਬਾਰਦਿਆਂ ਦੇ ਨਾਲ ਤਾਂ ਇਸ ਤਰ੍ਹਾਂ ਬਿਹੇਵ ਨਾ ਕਰੋ ਕਹਿੰਦੇ ਨਹੀਂ ਤੁਸੀਂ ਸੰਗਤਾਂ ਨੂੰ ੜਕਾਣਾ ਚਾ ਰਹੇ ਹੋ ਤੁਸੀਂ ਬੰਗਲਾ ਸਾਹਿਬ ਦੀ ਬਦਬੀ ਕਰ ਰਹੇ ਹੋ ਤੁਸੀਂ ਇਹ ਕਹਿ ਦੋ ਕਿ ਸਾਨੂੰ ਬੰਗਲਾ ਸਾਹਿਬ ਨਹੀਂ ਜਾਣਾ ਚਾਹੀਦਾ ਮੈਂ ਕਿਹਾ ਪਾਈ ਸਾਹਿਬ ਮੇਰੇ ਜਥੇ ਦਾ ਨਾਮ ਹੀ ਬਾਲਾ ਪ੍ਰੀਤਮ ਕੀਰਤਨੀ ਜਥਾ ਹੈ ਸਾਨੂੰ ਅੱਜ ਕੀਰਤਨ ਕਰਦੇ ਹੋਏ 19-20 ਸਾਲ ਹੋ ਚੁਕੇ ਨੇ ਅਸੀਂ ਆਪਣੇ ਜਥੇ ਦੀ ਸ਼ੁਰੂਆਤ ਹੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਡੈਡੀਕੇਟ ਕਰਕੇ ਸਾਡੀ ਮਦਰ ਨੇ ਜਦੋਂ ਸਾਡੇ ਜੱਥਾ ਬਣਾਇਆ ਸੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਨਾਮ ਲੈ ਕੇ ਬਣਾਇਆ ਸੀ ਤੇ ਅੱਜ ਤੁਸੀਂ ਮੈਨੂੰ ਇਹ ਗੱਲ ਕਹਿੰਦੇ ਹੋ ਕਿ ਮੈਂ ਗੁਰਦੁਆਰਾ ਬੰਗਲਾ ਸਾਹਿਬ ਦੀ ਬਦਬੀ ਕਰ ਰਹੀ ਆ ਜਾਂ ਮੈਂ ਇਹ ਗੱਲ ਕਹਿਣਾ ਚਾਹ ਰਹੀ ਆ ਕਿ ਸੰਗਤਾਂ ਨੂੰ ਗੁਰਦੁਆਰਾ ਬੰਗਲਾ ਸਾਹਿਬ ਨਹੀਂ ਜਾਣਾ ਚਾਹੀਦਾ ਸਗੋਂ ਤੁਸੀਂ ਮੈਨੂੰ ਤੁਹਾਡੇ ਤੋਂ ਉਮੀਦ ਸੀ ਮੈਨੂੰ ਤੁਹਾਡੇ ਤੋਂ ਉਮੀਦ ਸੀ ਕਿ ਤੁਸੀਂ ਸ਼ਾਇਦ ਉਸ ਮੁਸਲਮਾਨ ਕੁੜੀ ਦਾ ਦਿਲ ਦਾ ਤਰਦ ਸਮਝੋਗੇ ਕਿ ਤੁਹਾਡੇ ਸੇਵਾਦਾਰਾ ਨੇ ਉਸ ਕੁੜੀ ਦੇ ਨਾਲ ਬਤਮੀਜ਼ੀ ਦੇ ਨਾਲ ਗੱਲਬਾਤ ਕੀਤੀ ਉਪਰੋਂ ਤੁਸੀਂ ਮੈਨੂੰ ਬੋਲ ਰਹੇ ਹੋ ਕਿ ਤੂੰ ਜਾਣਦੀ ਨਹੀਂ ਐ ਮੈਂ ਕੌਣ ਆ ਮੇਰੀ ਪਾਵਰ ਕੀ ਐ ਮੈਂ ਕੀ ਕਰ ਸਕਦਾ ਮੈਂ ਤੁਹਾਨੂੰ ਉਸ ਵੇਲੇ ਇੱਕੋ ਗੱਲ ਬੋਲੀ ਕਿ ਭਾਈ ਸਾਹਿਬ ਤੁਸੀਂ ਜੋ ਮਰਜ਼ੀ ਹੋ ਵੋਗੇ ਤੁਸੀਂ ਆਪਣੇ ਘਰ ਦੇ ਵਿੱਚ ਹੋ ਵੋਗੇ ਅੱਗੋਂ ਮੈਨੂੰ ਕਹਿੰਦੇ ਨੇ ਤੂੰ ਜਾਣਦੀ ਨਹੀਂ ਐ ਮੇਰੀ ਪਾਵਰ ਕਿੰਨੀ ਐ ਮੈਂ ਕੀ ਕਰ ਸਕਦਾ ਤੈਨੂੰ ਕੀ ਲੱਗਦਾ ਹੈ ਕਿ ਕੱਲੀ ਤੂੰ ਹੀ ਆਈ ਹੈ ਜਿਹੜੀ ਸੱਚ ਦਾ ਪ੍ਰਚਾਰ ਕਰਦੀ ਹੈ ਤੇਰਾ ਤੋਂ ਪਹਿਲਾਂ ਹੋਰ ਕੋਈ ਨਹੀਂ ਆਇਆ ਜਿਹੜਾ ਸੱਚ ਦਾ ਪ੍ਰਚਾਰ ਕਰੇ ਭਾਈ ਸਾਹਿਬ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਕਹਿੰਦੀ ਕਿ ਮੈਂ ਉਸ ਵੇਲੇ ਵੀ ਤੁਹਾਨੂੰ ਕਾਲ ਦੇ ਵਿੱਚ ਕਿਹਾ ਸੀ ਕਿ ਕੱਲੀ ਮੈਂ ਹੀ ਨਹੀਂ ਆ ਜਿਹੜੀ ਸੱਚ ਦਾ ਪ੍ਰਚਾਰ ਕਰ ਰਹੀ ਹਾਂ ਮੇਰੇ ਤੋਂ ਪਹਿਲਾਂ ਵੀ ਬਥੇਰੇ ਆਏ ਨੇ ਮੇਰੇ ਤੋਂ ਬਾਅਦ ਵੀ ਬਥੇਰੇ ਜਾਣਗੇ ਪਰ ਤੁਸੀਂ ਮੈਨੂੰ ਫੋਨ ਕਰਕੇ ਧਮਕਾ ਰਹੇ ਹੋ ਕਿ ਇਹ ਵੀਡੀਓ ਨੂੰ ਡਿਲੀਟ ਕਰੋ ਤੇ ਮੈਂ ਉਸੇ ਵੇਲੇ ਤੁਹਾਨੂੰ ਕਹਿ ਦਿੱਤਾ ਸੀ ਕਿ ਇਹ ਵੀਡੀਓ ਡਿਲੀਟ ਨਹੀਂ ਹੋਵੇਗੀ। ਸੰਗਤ ਜੀ ਹੁਣ ਗੱਲ ਆਂਦੀ ਹੈ ਕਿ ਅੱਜ ਮੈਂ ਇਸ ਵੀਡੀਓ ਨੂੰ ਪਾਣਾ ਨਹੀਂ ਸੀ ਚਾਹਦੀ। ਇਹ ਵੀਡੀਓ ਅਗਰ ਮੈਨੂੰ ਪਾਣੀ ਹੁੰਦੀ ਮੈਂ 2 ਟਾਈ ਹਫਤੇ ਪਹਿਲਾਂ ਹੀ ਪਾ ਦਿੰਦੀ। ਪਰ ਜੋ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਕੱਲ ਜੋ ਘਟਨਾ ਹੋਈ ਹੈ। ਕੱਲ ਮੇਰੇ ਬ੍ਰਦਰ ਗੁਰਦੁਆਰਾ ਬੰਗਲਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਗਏ। ਉੱਥੇ ਦੀ ਇੰਨੀ ਸ਼ਰਮਨਾਕ ਘਟਨਾ ਸਪੈਸ਼ਲੀ ਰਣਜੀਤ ਸਿੰਘ ਜੀ ਹੈਡ ਗ੍ਰੰਥੀ ਉਹਨਾਂ ਨੇ ਜਿਹੜੀ ਹੈ ਹਰਕਤ ਕੱਲ ਕੀਤੀ ਹੈ ਗੁਰਦੁਆਰੇ ਚ ਸੰਗਤ ਜੀ ਤੁਸੀਂ ਪਹਿਲਾਂ ਇਹ ਵੀਡੀਓ ਵੇਖੋ ਮੈਂ ਫਿਰ ਉਸ ਤੋਂ ਬਾਅਦ ਆਪ ਸਾਰੀਆਂ ਸੰਗਤਾਂ ਦੇ ਨਾਲ ਗੱਲ ਕਰਦੀ ਆਂ ਇਹ ਦੇਖੋ ਇਹ ਦੇਖੋ ਸਾਰੇ ਕੈਮਰੇ ਲੱਗੇ ਨੇ ਕਿਉਂਕਿ ਸਿਰਸਾ ਸਾਹਿਬ ਆਏ ਨੇ ਉੱਦਾਂ ਸੰਗਤ ਨੂੰ ਕੋਈ ਫੋਟੋਗ੍ਰਾਫੀ ਅਲਾਉਡ ਨਹੀਂ ਹੈ ਕੋਈ ਕੁਝ ਅਲਾਉਡ ਨਹੀਂ ਹੈ ਇਹ ਦੇਖੋ ਕੈਮਰਾ ਟੀਮ 4-4 ਕੈਮਰੇ 5-5 ਕੈਮਰੇ सारे कैमरे लेके बैठे हैं। अरे, बंगला साहब दे हेड ग्राउंड थी कैमरे की डायरेक्शन भी हो रही है जी। अरे देखो ਤੱਪੂ ਪਹਿਲੇ ਨਾ ਮੈਂ ਜਾ ਕੇ ਜਿਹੜਾ ਗੇਟ ਤੇ ਐਂਟਰੀ ਤੇ ਸੇਵਾਦਾਰ ਖੜਾ ਹੁੰਦਾ ਨਾ ਨਾ ਉਹਨੂੰ ਪੁੱਛਿਆ ਮੈਂ ਕਿ ਫੋਟੋਗ੍ਰਾਫੀ ਅਲਾਉਡ ਹੈ ਕਹਿੰਦਾ ਨਹੀਂ ਹੈ ਅਲਾਉਡ ਹੈ ਤੇ ਮੈਂ ਕਿ ਸਰਸੇ ਲਈ 4-4 ਕੈਮਰੇ 5-5 ਕੈਮਰੇ ਦੇ ਕੇ ਪਿੱਛੇ ਘੁੰਮਣ ਨੂੰ ਤੁਸੀਂ ਰੋਕੋਗੇ ਉਹਨੂੰ ਕਹਿੰਦੇ ਅਸੀਂ ਤੇ ਮੁਲਾਜ਼ਮ ਆ ਗਏ ਸੀ ਕੁਝ ਨਹੀਂ ਕਰ ਸਕਦੇ ਤੁਸੀਂ ਮੈਂ ਕੀ ਕਰਾਂ ਐ ਕੀ ਕਰਾਂ ਮੈਂ ਕਿ ਸੰਗਤ ਤੇ ਤੁਹਾਡਾ ਜ਼ੋਰ ਚੱਲਦਾ ਹੈ ਹੈ ਪਰ ਲੀਡਰ ਆ ਗਿਆ ਤਾਂ ਤੁਸੀਂ ਬਸ ਸਾਰੇ ਚੁੱਪ ਕਰਕੇ ਬਹਿ ਗਏ ਠੀਕ ਹੈ ਭਾਈ ਮੈਂ ਇਵਨ ਕੇ ਤਾਬੇ ਤੱਕ ਗਿਆ ਤਾਬੇ ਤੇ ਜਿਹੜੇ ਬੈਠੇ ਹੁੰਦੇ ਨੇ ਨਾ ਪਿੱਛੇ ਮੈਂ ਉਹਨਾਂ ਤੋਂ ਵੀ ਪੁੱਛਿਆ ਮੈਂ ਕਿ ਫੋਟੋਗ੍ਰਾਫੀ ਤੁਸੀਂ ਕਿਸ ਤਰ੍ਹਾਂ ਅਲਾਉਟ ਕਰ ਰਹੇ ਹੋ ਕਹਿੰਦੇ ਅਸੀਂ ਤੇ ਮੁਲਾਜ਼ਮ ਆ ਗਏ ਤੁਸੀਂ ਮੈਨੇਜਰ ਨਾਲ ਗੱਲ ਕਰ ਲਓ ਜਾ ਕੇ ਤੁਸੀਂ ਮੈਨੇਜਮੈਂਟ ਨਾਲ ਗੱਲ ਕਰ ਲਓ ਅਸੀਂ ਤੇ ਤੁਹਾਡੇ ਵਰਗੇ ਹੀ ਆ ਗਏ ਆ ਹੈ ਹੋ ਗਏ ਆ ਹੋ ਗਏ ਆ ਮੈਂ ਕਿ ਠੀਕ ਹੈ ਭਾਈ ਮੇਰੇ ਨਾਲ ਬੈਸਣ ਲੱਗੇ ਸੀ ਪਰ ਮੈਂ ਚੁੱਪ ਹੋ ਗਿਆ ਮੈਂ ਕਿ ਚਲੋ ਕੋਈ ਨਹੀਂ ਚੁੱਪ ਕਰ ਗਿਆ ਅਸੀਂ ਸੰਗਤ ਦਾ ਸਾਥ ਹੈ ਕੀ ਮਤਲਬ ਹੈ ਲਗਾਨ ਦਾ ਸਟੌਪ ਫੋਟੋਗ੍ਰਾਫੀ ਸਟੌਪ ਵੀਡੀਓਗ੍ਰਾਫੀ ਹੈ ਜਦ ਆਏਗਾ ਕੋਈ ਲੀਡਰ ਸਾਰੀ ਫੋਟੋਗ੍ਰਾਫੀ ਅਲਾਉਟ ਹੈ ਸਾਰੀ ਗੁਰੂ ਗੁਰੂ ਮਰਿਆਦਾ ਸਾਰੀ ਟੋਲੀਆਂ ਚ ਪਾਲੀ ਇਸ ਟਾਈਮ ਸਾਹਮਣੇ ਖੜਾ ਸੀ ਰਣਜੀਤ ਸਿੰਘ ਵੀ ਹੈਡ ਗ੍ਰੰਥੀ ਆ ਗਿਆ ਇਹਦਾ ਫੋਨ ਆਇਆ ਸੀ ਸਾਨੂੰ ਧਮਕੀ ਭਰਿਆ ਫੋਨ ਆਇਆ ਸੀ ਸਾਨੂੰ ਕਿ ਇਹ ਵੀਡੀਓ ਡਿਲੀਟ ਕਰੋ ਐ ਕਰੋ ਉਹ ਕਰੋ ਤੂੰ ਸੀ ਜਾਣਦੇ ਨਹੀਂ ਹੋ ਮੈਨੂੰ ਐਗਾ ਮੈਂ ਹੋ ਗਿਆਂ ਹੈ ਇੰਨੀ ਧਮਕੀਆਂ ਭਰੀਆਂ ਇਹਦੀ ਵੀਡੀਓਜ਼ ਇਹਦੀ ਰਣਜੀਤ ਸਿੰਘ ਦੀ ਸਾਨੂੰ ਧਮਕੀ ਭਰੀ ਕਾਲ ਆਈ ਸੀ ਕਿ ਤੁਸੀਂ ਜਾਣਦੇ ਨਹੀਂ ਹੋ ਮੈਂ ਕੌਣ ਹੈਗਾ ਵੀਡੀਓ ਡਿਲੀਟ ਕਰ ਦਿਓ ਨਹੀਂ ਤੇ ਗੁੰਡਾਗਰਦੀ ਤੇ ਆਏਗਾ ਇਹ ਹੁਣ ਫੋਟੋਗ੍ਰਾਫੀ ਕੌਣ ਕਰ ਰਿਹਾ ਸੰਗਤ ਜੀ ਤੁਸੀਂ ਇਹ ਵੀਡੀਓ ਹੁਣ ਵੇਖ ਲਈ ਹੋਏਗੀ ਇਹ ਵੀਡੀਓ ਵੇਖਣ ਤੋਂ ਬਾਅਦ ਹੁਣ ਮੈਂ ਰਣਜੀਤ ਸਿੰਘ ਹੈਡ ਗ੍ਰੰਥੀ ਗੁਰਦੁਆਰਾ ਬੰਗਲਾ ਸਾਹਿਬ ਨੂੰ ਅੱਜ ਇਹ ਗੱਲ ਪੁੱਛਣਾ ਚਾਹੁੰਦੀ ਆ ਕਿ ਉਸ ਵੇਲੇ ਜਦੋਂ ਮੁਸਲਿਮ ਕੁੜੀ ਦੇ ਨਾਲ ਤੁਹਾਡੇ ਸੇਵਾਦਾਰਾਂ ਨੇ ਬਤਮੀਜ਼ੀ ਦੇ ਨਾਲ ਗੱਲ ਕੀਤੀ ਉਦੋਂ ਤੁਹਾਨੂੰ ਤੁਹਾਡੀ ਮਰਿਆਦਾ ਯਾਦ ਆ ਗਈ ਕਿ ਗੁਰੂ ਘਰ ਦੇ ਵਿੱਚ ਵੀਡੀਓ ਨਹੀਂ ਬਣਾ ਸਕਦੇ ਗੁਰੂ ਘਰ ਦੇ ਵਿੱਚ ਤੁਸੀਂ ਫੋਟੋਗ੍ਰਾਫੀ ਨਾਟ ਅਲਾਉਡ ਵੀਡੀਓਗ੍ਰਾਫੀ ਨਾਟ ਅਲਾਉਡ ਪਰ ਜਦੋਂ ਤੁਹਾਡੇ ਕੋਈ ਲੀਡਰ ਆਂਦੇ ਨੇ ਕਿ ਉਦੋਂ ਤੁਹਾਡੀ ਮਰਿਆਦਾ ਕਿੱਥੇ ਜਾਂਦੀ ਹੈ ਉਦੋਂ ਤੁਹਾਨੂੰ ਆਪਣੀ ਮਰਿਆਦਾ ਯਾਦ ਨਹੀਂ ਆਂਦੀ ਮਤਲਬ ਤੁਸੀਂ ਇਹ ਤੁਹਾਡਾ ਸੱਚ ਦਾ ਪ੍ਰਚਾਰ ਹੈ ਅੱਜ ਪੂਰਾ ਵਰਲਡ ਇਹ ਵੀਡੀਓ ਇਥੋਂ ਪੂਰੇ ਵਰਲਡ ਦੇ ਵਿੱਚ ਇਹਦਾ ਟੈਲੀਕਾਸਟ ਅੱਜ ਜਾਣ ਵੱਲ ਹੈ ਪੂਰੇ ਵਰਲਡ ਦੀਆਂ ਸੰਗਤਾਂ ਅੱਜ ਇਹ ਵੇਖ ਰਹੀਆਂ ਨੇ ਕਿ ਇਹ ਤੁਹਾਡਾ ਸੱਚ ਦਾ ਪ੍ਰਚਾਰ ਹੈ ਸੰਗਤਾਂ ਨੂੰ ਵੀਡੀਓ ਬਣਾਣ ਤੋਂ ਰੋਕਣਾ ਫੋਟੋਗ੍ਰਾਫੀ ਕਰਨ ਤੋਂ ਰੋਕਣਾ ਔਰ ਜਦੋਂ ਤੁਹਾਡਾ ਕੋਈ ਲੀਡਰ ਆਵੇ ਉਹਨੂੰ ਫੋਟੋ ਵੀ ਅਲਾਉ ਕਰਨਾ ਵੀਡੀਓ ਵੀ ਅਲਾਉ ਕਰਨਾ ਉਸ ਵੇਲੇ ਜਦੋਂ ਮਨਜਿੰਦਰ ਸਿੰਘ ਜੀ ਸਿਰਸਾ ਗੁਰਦੁਆਰਾ ਸਾਹਿਬ ਵਿਖੇ ਆਏ ਤੁਸੀਂ ਤਾਂ ਉਹਨਾਂ ਦੇ ਨਾਲ ਉਹਨਾਂ ਦੇ ਅੱਗੇ ਪਿੱਛੇ 8-10 ਕੈਮਰਾਮੈਨ ਤੁਸੀਂ ਤੇ ਉਹਨਾਂ ਦੇ ਨਾਲ ਹੀ ਘੁੰਮਣ ਲੱਗ ਗਏ ਉਦੋਂ ਤੁਸੀਂ ਆਪਣੀ ਮਰਿਆਦਾ ਭੁੱਲ ਗਏ ਉਦੋਂ ਤੋਂ ਤੁਹਾਡੀ ਮਰਿਆਦਾ ਕਿੱਥੇ ਗਈ ਸੀ ਕੋਈ ਜਵਾਬ ਦੇਵੇ ਕਿ ਤੁਸੀਂ ਸੱਚ ਦਾ ਪ੍ਰਚਾਰ ਕਰਦੇ ਹੋ ਨਾ ਤੇ ਹੁਣ ਤੁਹਾਡਾ ਸੱਚ ਦਾ ਪ੍ਰਚਾਰ ਕਿੱਥੇ ਗਿਆ ਤੁਸੀਂ ਖੁਦ ਕੀ ਕਰ ਰਹੇ ਹੋ ਹੁਣ ਮੈਂ ਇਹ ਵੀਡੀਓ ਪਾਣੀ ਨਹੀਂ ਸੀ ਮੈਂ ਤੁਹਾਡੀ ਗੱਲ ਨੂੰ ਇਗਨੋਰ ਕਰ ਦਿੱਤਾ ਸੀ ਮੇਰਾ ਮਨਜਿੰਦਰ ਸਿੰਘ ਜੀ ਸਿਰਸਾ ਜੀ ਨਾਲ ਕੋਈ ਇਸ਼ੂ ਨਹੀਂ ਹੈ ਉਹ ਸਾਡੇ ਇਲਾਕੇ ਤੋਂ ਹੀ ਜਿੱਤ ਕੇ ਗਏ ਨੇ ਸਾਡਾ ਉਹਨਾਂ ਦੇ ਨਾਲ ਬਚਪਨ ਤੋਂ ਇੰਨਾ ਪਿਆਰ ਰਿਹਾ ਹੈ ਉਹ ਸਾਡੇ ਹਰ ਵੈਲਫੇਅਰ ਦੇ ਕੰਮ 'ਚ ਸਾਡੇ ਨਾਲ ਖੜੇ ਹੁੰਦੇ ਨੇ ਪਰ ਮੈਨੂੰ ਇੱਥੇ ਇਸ਼ੂ ਹੈ ਅੱਜ ਮੈਨੇਜਮੈਂਟ ਕਮੇਟੀ ਤੋਂ ਕਿ ਜਦੋਂ ਸੰਗਤਾਂ ਨੂੰ ਤੁਸੀਂ ਰੋਕਦੇ ਹੋ ਕਿ ਇੱਥੇ ਵੀਡੀਓਗ੍ਰਾਫੀ ਫੋਟੋਗ੍ਰਾਫੀ ਨਾਟ ਅਲਾਉਡ ਤੁਸੀਂ ਹੀ ਰਣਜੀਤ ਸਿੰਘ ਜੀ ਤੁਸੀਂ ਕਹਿੰਦੇ ਹੋ ਨਾ ਕਿ ਮੇਰਾ ਗੁਰਦੁਆਰਾ ਮੇਰਾ ਸਟਾਫ ਤੁਸੀਂ ਹੀ ਲਿਖ ਕੇ ਪਾਇਆ ਨਾ ਕਿ ਵੀਡੀਓਗ੍ਰਾਫੀ ਫੋਟੋਗ੍ਰਾਫੀ ਨਾਟ ਅਲਾਉਡ ਹੁਣ ਤੁਸੀਂ ਆਪਣੇ ਗੁਰੂ ਘਰ ਦੇ ਵਿੱਚ ਹੀ ਕੋਈ ਵੀ ਲੀਡਰ ਆਵੇ ਕੋਈ ਵੀ ਐਮਐਲਏ ਆਵੇ ਕੋਈ ਵੀ ਮੰਤਰੀ ਆ ਜਾਵੇ ਤੁਸੀਂ ਉਹਨੂੰ ਕਿਵੇਂ ਅਲਾਉ ਕਰ ਦਿੱਤਾ ਅਲਾਉ ਤੇਗੇਗਾ ਨਾ ਤੁਸੀਂ ਤੇ ਉਹਨਾਂ ਦੇ ਨਾਲ ਮਿਲ ਕੇ ਵੀਡੀਓ ਬਣਵਾ ਰਹੇ ਹੋ ਹੁਣ ਤੁਹਾਡੀ ਮਰਿਆਦਾ ਕਿੱਥੇ ਗਈ ਜਾਂ ਤੇ ਕੰਮ ਕਰੋ ਇਹ ਸੱਚ ਔਰ ਝੂਠ ਦਾ ਫੈਸਲਾ ਉਨਾ ਸੰਗਤ ਵੀ ਡਿਸਾਈਡ ਅਗਰ ਤੁਹਾਨੂੰ ਲੱਗਦਾ ਹੈ ਕਿ ਉਸ ਵੇਲੇ ਮੈਂ ਜਿਹੜੀ ਵੀ ਇਹ ਗੱਲ ਹੋਈ ਸੰਗਤ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਸਾਨੂੰ ਜਦੋਂ ਕਾਲ ਆਇਆ ਉਸ ਵੇਲੇ ਅਸੀਂ ਲੰਗਰ ਸ਼ੱਕ ਰਹੇ ਸੀ ਤੇ ਸੰਗਤ ਵੀ ਇੰਨੀ ਸਾਡੇ ਲੱਗੇ ਸੀਗੀ ਕਿ ਮੈਂ ਉਸ ਵੇਲੇ ਇਹਨਾਂ ਦੀ ਕਾਲ ਰਿਕਾਰਡਿੰਗ ਨਹੀਂ ਕਰ ਪਾਈ ਪਰ ਅਗਰ ਰਣਜੀਤ ਸਿੰਘ ਜੀ ਨੂੰ ਲੱਗਦਾ ਹੈ ਕਿ ਇਹ ਬੀਬੀ ਮੇਰੇ ਤੇ ਕੋਈ ਅਲੀਗੇਸ਼ਨ ਲਾ ਰਹੀ ਹੈ ਜਾਂ ਐਵੇਂ ਨੂੰ ਬਦਨਾਮ ਕਰਨਾ ਚਾਹੁੰਦੀ ਹੈ ਜਾਂ ਐਵੇਂ ਮੇਰੇ ਤੇ ਝੂਠੇ ਇਲਜ਼ਾਮ ਲਾ ਰਹੀ ਹੈ ਤੇ ਤੁਸੀਂ ਇੱਕ ਕੰਮ ਕਰੋ ਤੁਸੀਂ ਤਾਂ ਮੇਰੇ ਕੋਲ ਰਿਕਾਰਡਿੰਗ ਕੀਤੀ ਸੀ ਮੈਨੂੰ ਸੁਣਾਈ ਦਿੱਤਾ ਸੀ ਯੋਰ ਕਾਲ ਹੈਸ ਬੀਨ ਪੁਟ ਔਨ ਰਿਕਾਰਡ ਤੇ ਤੁਸੀਂ ਉਸ ਰਿਕਾਰਡਿੰਗ ਨੂੰ ਐਜ਼ ਇਟ ਇਜ਼ ਔਨ ਮੀਡੀਆ ਔਨ 에ਅਰ ਕਰ ਦਵੋ ਫਿਰ ਸੰਗਤ ਆਪੇ ਵੇਖ ਲਵੇਗੀ ਕਿ ਕੌਣ ਸੱਚ ਦੇ ਹੱਕ ਦੀ ਗੱਲ ਕਰਦਾ ਹੈ ਤੇ ਕੌਣ ਸੱਚ ਨੂੰ ਪਰਦਾ ਪਾਣ ਦੇ ਵਿੱਚ ਯਕੀਨ ਰੱਖਦਾ ਜਦੋਂ ਮੇਰੇ ਬ੍ਰਦਰ ਨੇ ਸੇਵਾਦਾਰਾਂ ਨੂੰ ਪੁੱਛਿਆ ਕਿ ਵੀਰ ਜੀ ਇੱਥੇ ਵੀਡੀਓਗ੍ਰਾਫੀ ਅਲਾਉਡ ਹੈ ਫੋਟੋਗ੍ਰਾਫੀ ਅਲਾਉਡ ਹੈ ਸੇਵਾਦਾਰਾ ਨੇ ਬੋਲਿਆ ਨਹੀਂ ਜੀ ਉਹਨਾਂ ਨੇ ਕਿਹਾ ਫਿਰ ਤੁਸੀਂ ਸਿਰਸਾ ਜੀ ਨੂੰ ਕਿਵੇਂ ਅਲਾਉ ਕਰਤਾ ਕਿ ਤੁਸੀਂ ਇਹ ਵੀਡੀਓ ਬਣਾ ਲਵੋ ਕਹਿੰਦੇ ਨਹੀਂ ਜੀ ਅਸੀਂ ਤੇ ਇੱਥੇ ਦੇ ਮੁਲਾਜ਼ਮ ਆ ਅਸੀਂ ਵੀ ਤੇ ਤੁਹਾਡੇ ਵਰਗੇ ਲੋਕ ਆ ਤੁਸੀਂ ਕੰਮ ਕਰੋ ਮੈਨੇਜਮੈਂਟ ਕਮੇਟੀ ਨਾਲ ਜਾ ਕੇ ਗੱਲ ਕਰੋ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਸਾਰੀਆਂ ਸੰਗਤਾਂ ਨੂੰ ਹੁਣ ਇਸ ਵੀਡੀਓ ਦਾ ਜਵਾਬ ਦੇਵੇ ਕਿ ਤੁਸੀਂ ਕਿਸ ਹੱਕ ਦੇ ਨਾਲ ਸੰਗਤਾਂ ਨੂੰ ਮਨਾ ਕਰਦੇ ਹੋ ਕਿ ਤੁਸੀਂ ਇੱਥੇ ਫੋਟੋ ਵੀਡੀਓ ਨਹੀਂ ਲੈ ਸਕਦੇ ਫਿਰ ਕਿਉਂ ਐਡੇ ਵੱਡੇ ਵੱਡੇ ਬੋਰਡ ਤੁਸੀਂ ਆਪਣੇ ਗੁਰਦੁਆਰੇ 'ਚ ਲਾਏ ਨੇ ਤੇ ਤੁਸੀਂ ਮੈਨੂੰ ਕਹਿੰਦੇ ਹੋ ਕਿ ਮੈਂ ਗੁਰਦੁਆਰਾ ਬੰਗਲਾ ਸਾਹਿਬ ਦੀ ਬੇਦਬੀ ਕਰਵਾ ਰਹੀ ਆ ਸੰਗਤ ਜੀ ਅਸੀਂ ਇਹਨਾਂ ਨੂੰ ਕਾਫੀ ਟਾਈਮ ਤੋਂ ਇਗਨੋਰ ਕਰ ਰਹੇ ਸੀ ਪਰ ਹੁਣ ਸੱਚ ਅਸੀਂ ਤੁਹਾਡੇ ਸਾਹਮਣੇ ਅੱਜ ਰੱਖ ਦਿੱਤਾ ਹੈ ਹੁਣ ਤੁਸੀਂ ਸੰਗਤ ਜੀ ਆਪਣੇ ਕਮੈਂਟਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਐ ਜੋ ਗੁਰੂ ਘਰਾਂ ਦੇ ਵਿੱਚ ਵੱਡੀ ਵੱਡੀ ਸਟੇਜਾਂ ਤੇ ਜਿਹੜੇ ਤਾਬਿਆਂ ਤੇ ਬੈਠੇ ਨੇ ਇਹਨਾਂ ਦੀ ਅਸਲ ਸੱਚਾਈ ਪੂਰੀ ਦੁਨੀਆ ਦੇ ਤੇ ਸਾਹਮਣੇ ਆ ਸਕੇ ਸੰਗਤ ਜੀ ਮੈਂ ਇਸ ਵੀਡੀਓ ਦੇ ਅਖੀਰ ਦੇ ਵਿੱਚ ਰਣਜੀਤ ਸਿੰਘ ਜੀ ਹੈਡ ਗ੍ਰੰਥੀ ਨੂੰ ਇਹੀ ਕਹਿਣਾ ਚਾਹਾਂਗੀ ਕਿ ਗੁਰਦੁਆਰਾ ਤੁਹਾਡੇ ਇਕੱਲੇ ਦਾ ਨਹੀਂ ਹੈ ਗੁਰਦੁਆਰਾ ਇਜ਼ ਨਾਟ ਯੋਰ ਪਰਸਨਲ ਪ੍ਰੋਪਰਟੀ ਗੁਰਦੁਆਰਾ ਸਾਰੀਆਂ ਸਾਧ ਸੰਗਤ ਦਾ ਹੈ ਯਾਂ ਤੇ ਸਾਰਿਆਂ ਨੂੰ ਵੀਡੀਓਗ੍ਰਾਫੀ ਅਲਾਉ ਕਰੋ ਸਾਰਿਆਂ ਨੂੰ ਫੋਟੋਗ੍ਰਾਫੀ ਅਲਾਉ ਕਰੋ ਯਾਂ ਤੱਕ ਕਿਸੇ ਨੂੰ ਨਾ ਕਰੋ ਤੁਹਾਡੇ ਜਿਹੜੇ ਇਹ ਡਬਲ ਸਟੈਂਡਰਡ ਚੱਲ ਰਹੇ ਨੇ ਕਿ ਕਦੀ ਤੁਹਾਨੂੰ ਆਪਣੀ ਮਨਮਰਜ਼ੀ ਦੇ ਨਾਲ ਮर्यादा ਯਾਦ ਆ ਜਾਂਦੀ ਹੈ ਕਦੀ ਤੁਸੀਂ ਆਪਣੀ ਮਰਜ਼ੀ ਨਾਲ ਮर्यादा ਭੁੱਲ ਵੀ ਜਾਂਦੇ ਹੋ ਸੰਗਤ ਇਸ ਗੱਲ ਨੂੰ ਬਿਲਕੁਲ ਅਕਸੈਪਟ ਨਹੀਂ ਕਰੇਗੀ ਐਸੇ ਵੀਡੀਓ ਨੂੰ ਮੈਂ ਨਹੀਂ ਕਹਾਂਗੀ ਕਿ ਰਣਜੀਤ ਸਿੰਘ ਜੀ ਤੱਕ ਪਹੁੰਚਾਓ ਆਪੇ ਉਹਨਾਂ ਤੱਕ ਇਹ ਵੀਡੀਓ ਪਹੁੰਚ ਜਾਵੇਗੀ ਤੇ ਰਣਜੀਤ ਸਿੰਘ ਜੀ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਸੰਗਤਾਂ ਦੇ ਕਮੈਂਟਸ ਜ਼ਰੂਰ ਪੜ ਕੇ ਜਾਇਓ ਤੁਹਾਨੂੰ ਪਤਾ ਲੱਗ ਜਾਊਗਾ ਕੌਣ ਕਿੰਨਾ ਸੱਚ ਦਾ ਪ੍ਰਚਾਰ ਕਰਦਾ ਹੈ ਕੌਣ ਨਹੀਂ ਕਰਦਾ ਸੰਗਤ ਜੀ ਅਖੀਰ ਦੇ ਵਿੱਚ ਮੈਂ ਤੁਹਾਨੂੰ ਇਹ ਹੀ ਕਹਿਣਾ ਚਾਹਾਂਗੀ ਕਿ ਤੁਸੀਂ ਸਾਡੀ ਵੀਡੀਓਜ਼ ਨੂੰ ਬਹੁਤ ਪਿਆਰ ਦਿੱਤਾ ਜਿੰਨਾ ਅਸੀਂ ਸੋਚਿਆ ਵੀ ਨਹੀਂ ਸੀ ਉਸ ਤੋਂ ਵੱਧ ਪਿਆਰ ਦਿੱਤਾ ਅਰਦਾਸ ਦੀ ਵੀਡੀਓ ਨੂੰ ਇੰਨਾ ਪਿਆਰ ਦਿੱਤਾ ਔਰ ਜਿਹੜੇ ਵੀ ਮੁੱਦਿਆਂ ਤੇ ਅਸੀਂ ਆਪ ਸਾਰੀਆਂ ਸੰਗਤਾਂ ਨਾਲ ਜੋ ਵੀ ਗੁਰੂ ਘਰਾਂ ਦੇ ਵਿੱਚ ਚੱਲਦਾ ਆ ਰਿਹਾ ਸੀ ਆਪ ਸਾਰਿਆਂ ਨਾਲ ਸਾਂਝਾ ਕੀਤਾ ਸਾਨੂੰ ਡੇਲੀ ਅਪ ਸਾਰੀਆਂ ਸੰਗਤਾਂ ਦਾ ਇੰਨਾ ਪਿਆਰ ਮਿਲਦਾ ਹੈ ਤੁਸੀਂ ਸਾਡੀ ਅੱਗੇ ਆਉਣ ਵਾਲੀ ਵੀਡੀਓਜ਼ ਨੂੰ ਵੀ ਇਸੇ ਤਰ੍ਹਾਂ ਪਿਆਰ ਦੇਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਰਣਜੀਤ ਸਿੰਘ ਜੀ ਹੈਡ ਗਰੰਥੀ ਨੂੰ ਇਹੀ ਕਹਿਣਾ ਚਾਹਾਂਗੀ ਕਿ ਗੁਰਦੁਆਰਾ ਤੁਹਾਡੇ ਕੱਲੇ ਦਾ ਨਹੀਂ ਹੈ ਗੁਰਦੁਆਰਾ ਇਜ਼ ਨਾਟ ਯੋਰ ਪਰਸਨਲ ਪ੍ਰੋਪਰਟੀ ਉਪਰੋਂ ਤੁਸੀਂ ਮੈਨੂੰ ਬੋਲ ਰਹੇ ਹੋ ਕਿ ਤੂੰ ਜਾਣਦੀ ਨਹੀਂ ਐ ਮੈਂ ਕੌਣ ਆ ਮੇਰੀ ਪਾਵਰ ਕੀ ਹੈ ਮੈਂ ਕੀ ਕਰ ਸਕਦਾ ਵੈਗੁਰਜੀ ਦਾ ਖਾਲਸਾ ਵੈਗੁਰਜੀ ਦੀ ਫਤਿਹ ਸੰਗਤ ਜੀ ਸਾਨੂੰ ਨਹੀਂ ਪਤਾ ਕਿ ਅਸੀਂ ਇਸ ਗੱਲ ਨੂੰ ਕਿੱਥੋਂ ਸ਼ੁਰੂ ਕਰੀਏ ਕਿੱਥੋਂ ਖਤਮ ਕਰੀਏ ਅਸੀਂ ਇਹ ਵੀਡੀਓ ਨਹੀਂ ਸੀ ਬਣਾਉਣਾ ਚਾਹਦੇ ਪਰ ਪਿੱਛੇ ਕੁਝ ਸਮੇਂ ਤੋਂ ਜੋ ਗੱਲਾਂ ਚੱਲਦੀਆਂ ਆ ਰਹੀਆਂ ਨੇ ਅਸੀਂ ਕਾਫੀ ਟਾਈਮ ਤੋਂ ਇਹਨਾਂ ਗੱਲਾਂ ਨੂੰ ਇਗਨੋਰ ਕਰਦੇ ਆ ਰਹੇ ਸੀ ਪਰ ਜਦੋਂ ਸਾਨੂੰ ਦਿਖਾਈ ਦੇ ਰਿਹਾ ਅੱਜ ਕਿ ਹੱਦ ਪਾਰ ਹੋ ਚੁੱਕੀ ਹੈ ਮਜਬੂਰਨ ਸਾਨੂੰ ਅੱਜ ਇਹ ਵੀਡੀਓ ਬਣਾਣੀ ਪੈ ਰਹੀ ਹੈ। ਆਪ ਸਾਰਿਆਂ ਸੰਤਾਂ ਨੂੰ ਪਤਾ ਹੋਵੇਗਾ ਕਿ ਕੁਝ ਸਮੇਂ ਪਹਿਲਾਂ ਅਸੀਂ ਇੱਕ ਵੀਡੀਓ ਪਾਈ ਸੀ ਜਿਦੇ ਚ ਅਸੀਂ ਦੱਸਿਆ ਸੀ ਕਿ ਮਲੇਸ਼ੀਆ ਤੋਂ ਤਿੰਨ 에ਅਰ ਹੋਸਟੈਸ ਗੁਰਦੁਆਰਾ ਬੰਗਲਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਇਆ ਸਨ। ਉਹਨਾਂ ਦੇ ਵਿੱਚੋਂ ਇੱਕ ਕੁੜੀ